ਵਾਹਿਗੁਰੂ, ਆਨੰਦ ਹੀ ਆ ਗਿਆ। ਬਣਾ ਕੇ ਪਰੌਂਠੇ ਮੌਜ ਨਾਲ ਧਰ ਗਈ। ਚੱਲ ਆਪਾਂ ਕੀ ਲੈਣਾ।
ਨਾ ਰੋਟੀਆਂ ਕਿੱਧਰ ਗਈਆਂ ਸਾਰੀਆਂ?
ਆ ਮੈਂ ਤਾਂ ਤਿੰਨ ਕੁ ਪਰੌਂਠੇ ਖਾਦੇ ਆ ਭਾਈ।
ਤਿੰਨ ਕਿਉਂ ਸੀਗੇ? ਪੰਜ ਪਰੌਂਠੇ ਸੀਗੇ, ਉਹ ਵੀ ਏਡੇ ਏਡੇ। ਹਲੇ ਤੂੰ ਤਿੰਨ ਗਿਣੇ ਤਾਂ ਦੂਜੇ ਕਿੱਧਰ ਗਏ ਫਿਰ?
ਬਿੱਲੀ ਬੁੱਲੀ ਲੈ ਗਈ ਉਹ ਡੱਬੇ ਚੋਂ, ਮੈਨੂੰ ਨਹੀਂ ਪਤਾ।
ਨਾ ਅੱਗੇ ਤਾਂ ਬਿੱਲੀ ਡੱਬਾ ਖੋਲ ਕੇ ਬਹਿੰਦੀ ਐ। ਮਾੜੀ ਮੋਟੀ ਸ਼ਰਮ ਕਰ ਲਿਆ ਕਰ ਮਾਂ, ਹੋਰ ਵੀ ਕਿਸੇ ਨੇ ਖਾਣੀ ਹੁੰਦੀ ਐ ਰੋਟੀ।
ਢਿੱਡ ਮੂਹਰੇ ਕਾਹਦੀ ਸ਼ਰਮ? ਢਿੱਡ ਤਾਂ ਭਰਨਾ ਹੀ ਹੈਗਾ। ਮੈਂ ਤਾਂ ਸ਼ਰਮ ਸ਼ਰਮ ਚ ਫਿਰ ਭੁੱਖੀ ਮਰ ਜੂ।
ਨਾ ਪੰਜ ਪੰਜ ਪਰੌਂਠਿਆਂ ਨਾਲ ਤੇਰਾ ਢਿੱਡ ਭਰਦਾ ਹੈ।
ਕੱਦ ਕਾਠ ਦੇਖ ਵੀਰ, ਮੈਂ ਤੇਰੇ ਵਾਂਗੂ ਨਾ ਟੇਰਨਕ ਜਿੱਡੀ ਨਹੀਂ ਹੈਗੀ। ਹਾਂ।
ਆਹੋ, ਤੇਰਨ ਤੇ ਜਿੱਡੀ ਨਹੀਂ ਹੈਗੀ। ਫਿਰ ਦੇਖੇਂਗੀ ਜਦੋਂ ਇਸੇ ਨੇ ਮੂਹਰੇ ਲਾ ਲਿਆ। ਹਜੇ ਤਾਂ ਮੈਂ ਲਿਹਾਜ਼ ਕਰਦੀ ਆ।
ਲੈ ਲੈ ਲੈ, ਲਿਹਾਜ਼ ਕਰਦੀ ਆਂ ਤੂੰ, ਭੁੱਖੀ ਮੈਂ ਮਾਰ ਰੱਖੀ ਆ ਹੈਂ, ਜਾਬਾਂ ਮੇਰੀਆਂ ਬੈਠੀਆਂ ਪਈਆਂ ਨੇ। ਆਪ ਦੇਖ ਲੈ ਕਿਵੇਂ ਫੁੱਲ ਫੁੱਲ ਜਾਂਦੀ ਆ, ਚਾਰ ਸਪੇਰੇ ਨੂੰ ਪਾਟਣ ਵਾਲੀ ਹੋ ਰਹੀ ਹੈਗੀ।
ਕਿਹੜੇ ਪਾਸੇ ਤੇਰੀਆਂ ਜਾਬਾਂ ਨਿਕਲ ਗਈਆਂ ਹੈ?
ਆ ਹੋਰ ਕੀ ਹੈ, ਲੈ ਆ ਲੈ।
ਆ ਬਘਿਆੜ ਜਿੱਡਾ ਦਾ ਮੂੰਹ ਕੱਢ ਰੱਖਿਆ। ਪਹਿਲਾਂ ਤਾਂ ਪਹਿਲਾਂ ਉਹ ਮੁੰਡੇ ਸੁਕਾ ਰੱਖਿਆ, ਉਹਨਾਂ ਨੂੰ ਕੁਛ ਦਿੰਦੀ, ਆਪਦੇ ਢਿੱਡ 'ਚ ਪਾਈ ਜਾਨੀ ਜਿਹੜਾ ਕੁਛ ਹੁੰਦਾ।
ਨੀ ਮੁੰਡਾ ਪਹਿਲਾਂ ਬਥੇਰਾ ਇਹੋ ਜਿਹਾ ਸੀ ਕੇਰਾ ਮੱਲਾਂ ਵਰਗਾ ਮੇਰਾ ਪੁੱਤ।
ਓਹੋ।
ਜਿੱਦਾਂ ਦੀ ਤੂੰ ਆਈ ਲੈ ਲਿਆ ਤੇਰੇ ਦੰਦੇ ਨੇ।
ਲੈ ਲਿਆ ਮੇਰੇ ਦੰਦੇ ਨੇ, ਕਾਂ ਨੀ ਰੱਜਦਾ ਹੁਣ ਤਾਂ, ਚੁੱਸਿਆ ਹੋਇਆ ਅੰਬ ਬਣਿਆ ਪਿਆ ਹੁਣ ਉਹ।
ਆ ਜਦੋਂ ਪਾ ਕੇ ਰੋਟੀ ਲਿਆਊਗੀ ਜਵਾਕ ਵਾਸਤੇ, ਉੱਤੋਂ ਉੱਤੋਂ ਆਉਂਦੀ ਆਉਂਦੀ ਹੋਈ ਲਾਈ ਜਾਂਦੇ ਚਮਚੇ। ਨਾ ਘਿਓ ਤਾਂ ਤੂੰ ਖਾ ਜਾਨੀ ਆ, ਉਹ ਤੇਰਾ ਭਣੋਈਆ ਮੋਟਾ ਕਿਵੇਂ ਹੋਊਗਾ?
ਨੀ ਤੇਰਾ ਹੋਵੇ ਭਣੋਈਆ, ਮੇਰਾ ਕਿਉਂ ਭਣੋਈਆ ਹੋਵੇ? ਮੇਰੀ ਭੈਣ ਨੇ ਕੀ ਚਾਰ ਪਾਉਣਾ ਇਹਦਾ?
ਕੰਜਰੀ ਦੇ ਗੁੱਤਨੀ ਚ ਮਾਰੂੰਗੀ। ਕਰਦੀ ਕੀ ਐ?
ਆਹੋ।
ਮੇਰਾ ਭਣੋਈਆ ਬਣੂਗਾ ਹੈ? ਭਣੋਈਆ ਤਾਂ ਤੇਰਾ ਹੀ ਐ ਸੱਜਣਾ।
ਜਦੋਂ ਮੇਰੇ ਨੀ ਪਸੰਦ, ਮੇਰੀ ਭੈਣ ਦੇ ਕਿੱਥੋਂ ਆਊਗਾ ਪਸੰਦ?
ਨਾਲੇ ਪਸੰਦ ਨਹੀਂ, ਨਾਲੇ ਜੱਟ ਦੀ ਐਨ ਰੱਖੀ ਹੋਈ ਐ ਇੱਥੇ ਠੋਕ ਕੇ।
ਹਾਂ ਹਾਂ।
ਹਾਂ, ਹੱਲ ਕੇ ਦਿਖਾ।
ਕਿਉਂ ਕੀ ਗੱਲ ਹੈ? ਮੈਂ ਕਿਹੜਾ ਨਿਕਲ ਕੇ ਆਈ ਸੀ, ਵਿਆਹ ਕੇ ਆਈ ਆ। ਹਾਂ,
ਜੇ ਵਿਆਹ ਕੇ ਲਿਆਂਦੀ ਐ ਤਾਂ ਜੂੜ ਲਾ ਕੇ ਇੱਥੇ ਰੱਖੀ ਹੋਈ ਐ।
ਜੇ ਜਾਊਂਗੀ ਨਾ ਕਿਸੇ ਗੱਲ ਨਾਲ ਜਾਊਂਗੀ, ਲੈ ਦੇ ਕੇ ਜਾਊਂ ਸਭ ਕੁਛ।
ਹੂੰ, ਬਹਿ ਜਾ ਬਹਿ ਜਾ।
ਹਾਂ, ਬਹਿ ਜਾ, ਬਹਿ ਜਾ।
ਨੀ ਮੇਰੇ ਪੁੱਤ ਨੇ ਤੈਨੂੰ ਨਾ ਐ ਕਾਬੂ ਕਰਕੇ ਰੱਖਿਆ ਐ, ਮੈਂ ਨਾ ਜਾਣੀ ਤੇ ਬਸਾ ਮੇਰੇ ਪੁੱਤ ਨਹੀਂ ਲਈ, ਹੋਰ ਤੈਨੂੰ ਕੋਈ ਰੱਖਦਾ ਵੀ ਨਹੀਂ ਸੀ।
ਹੂੰ ਪੁੱਤ ਤਾਂ ਮੈਂ ਉਹਦੇ ਗਾਂ ਦੇ ਜੂੜ ਨਹੀਂ ਪਾ ਸਕਦਾ ਚੋਣ ਵੇਲੇ, ਮੈਨੂੰ ਕੀ ਉਹ ਰੱਖ ਲੂਗਾ ਤੇ ਬੰਨ ਲੂਗਾ।
ਹਾਂ, ਨਾ ਫਿਰ ਜਾ ਕੇ ਦਿਖਾ, ਦੇ ਹੀ ਟੱਪ ਕੇ ਦਿਖਾ, ਤੇਰੀਆਂ ਜਾਬਾਂ ਨਾ ਭੰਨ ਦੇਵੇ।
ਹਾਂ ਲੈ ਦੱਸ, ਆ ਜਾ ਹੁਣੇ ਟੱਪਦੀਆਂ ਦੇ ਲਈ ਮੈਂ ਕਰ ਲੈ ਕਿਹੜਾ ਕੁਛ ਕਰਨਾ, ਜਾ ਬੁਲਾ ਲਾ ਉਹਨੂੰ ਵੱਡਾ ਸਾਹਣ।
ਆ ਇੱਧਰ ਹੀ ਆਉਣ ਵਾਲਾ ਤੇਰਾ ਭਣੋਈਆ, ਆਪ ਹੀ ਦੇਖ ਲੂ। ਹਾਂ,
ਆਹੋ,
ਦੇਖ ਕਰਦੀ ਕੇ ਮਾਰਨੀ, ਗਾਂ ਵਾਂਗੂ ਝਾਕਦੀ ਆ।
ਚੂਹੇ ਦਾ ਸੋਟੀ ਵੱਜਦੀ ਨਹੀਂ, ਕਹਿੰਦੀ ਮੇਰਾ ਪੁੱਤ। ਨਾ ਪਹਿਲਾਂ ਕਰਤ ਲੈਣ ਕੀ ਬਾਕੀਆਂ ਆਉਂਦਾ ਡੱਬਾ ਮਾਰ ਕੇ ਰੱਖਦਾ ਰੋਟੀ।
ਨੀ ਘਰ ਚ ਚੂਹੇ ਫੇਰ ਹੀ ਆਉਣਗੇ ਤੇ ਤੂੰ ਕੁਛ ਛੱਡੇਂਗੀ? ਛੱਡਦੀ ਤਾਂ ਤੂੰ ਕੁਛ ਹੈ ਨੀ, ਨਾ ਰਸੋਈ ਚ ਨਾ ਕਿਤੇ ਹੋਰ, ਹੁੰਜਾ ਫੇਰ ਕੇ ਰੱਖਦੀ ਐ। ਐ ਗਾਪਲ ਗਾਪਲ ਖਾਈ ਜੋ, ਸਾਨੂੰ ਤਾਂ ਸੁੱਕੀਆਂ ਰੋਟੀਆਂ ਮਿਲਦੀਆਂ ਨੇ ਮਾਂ ਪੁੱਤਾਂ ਨੂੰ।
ਖਾ ਪੀ ਕੇ ਕਪਲ ਕਪਲ ਹੁਣ ਮਾਰਦੀਆਂ ਗੱਲਾਂ।
ਚੱਲ ਭਾਈ, ਤੇਰੇ ਨਾਲ ਨੀ ਮੈਥੋਂ ਭਕਾਈ ਵੱਜਦੀ, ਜਾ ਭਾਗ ਜਾ,
ਹਾਂ, ਵਿੱਚ ਜਾ, ਵਿੱਚ ਜਾ, ਚੌੜੀ ਹੋ ਜਾ ਇੱਥੇ।
ਭਾਗ ਜਾ, ਭਾਗ ਜਾ।
ਮਾਰ।
ਕੇ ਦੇਖ ਫਿਰ, ਮੈਂ ਨੀ ਭੁੱਲ ਜੂਗੀ ਤੂੰ ਤੈਨੂੰ ਕੁਛ ਲੱਗਦੀ ਐ।
ਜੂੰਡੇ ਜੀ ਲੈ ਆਖੇ ਮੈਂ ਵੀ ਭੁੱਲ ਜੂੰਗੀ। ਭੁੱਲ ਜਾ, ਮੈਂ ਚੇਤੇ ਕਰਾ ਕੇ ਕੀ ਕਰਾਉਣਾ ਹੈ? ਹਾਂ ਲੈ ਕੱਦੀ ਆ ਗੱਲਾਂ, ਲੈ ਢਿੱਡ ਗਈਆਂ ਰੋਟੀਆਂ ਸਵੇ ਗੱਲਾਂ ਮੋਟੀਆਂ। ਪੈ ਜਾ ਕਿਰਨ, ਮੇਰੀਆਂ ਸੌਕਣੇ ਹੈ ਨੀ
ਹੁਣ ਹੁਣ ਸੁਣਾ।
ਨਾ। ਇਹ ਤੂੰ ਕੀ ਵਿੱਢਿਆ ਕੁੜੇ?
ਆਈ ਆ ਆਈ ਵੱਢ ਹੁੰਦੀ ਆ ਫਿਰ ਮੈਂ ਤਾਂ। ਹੁਣ ਸੁਣਾ।
ਆ ਤੇਰੇ ਜੰਮਣ ਵਾਲੇ ਮਰ ਜਾਣ, ਔਤਾਂ ਨੇ ਜੰਮੀ, ਦੇਖ ਪਾਥੀ ਪੱਥੀ ਨਹੀਂ ਜੰਮੀ।
ਮੇਰੇ ਤੇ ਮਰ ਜੰਨੇ ਤੇਰੇ ਮਰ ਜਨ, ਤੇਰੇ ਮਰ ਜਨ, ਤੇਰੇ ਮੇਰੇ ਕਿਉਂ ਮਰਨ?
ਨਹੀਂ ਤੇ ਤੇਰੀ ਮਾਂ ਨੇ ਜੰਮੀ ਸੀ ਕਿ ਤੂੰ ਹੱਗੀ ਸੀ?
ਨਹੀਂ, ਮੇਰੀ ਮਾਂ ਨੇ ਤਾਂ ਜੰਮੀ ਸੀ, ਤੂੰ ਗਏ ਰੱਬ ਤੋਂ ਖੌਸੜੇ ਖਾ ਕੇ ਵਧੀਆ ਆ ਊਠ ਜਿੱਡਾ ਕੱਦ ਲਈ ਫਿਰਦੀ, ਕੰਮ ਕੋਈ ਹੁੰਦਾ ਨਹੀਂ ਤੇਰੇ ਤੋਂ।
ਨਹੀਂ ਮੇਰੀ ਮਾਂ ਨੇ ਤਾਂ ਮੈਨੂੰ ਇੰਨਾ ਚੱਜ ਦਿੱਤਾ ਵੀ ਇਹ ਜੁੱਤੇ ਪੈਰਾਂ ਵਾਸਤੇ ਹੁੰਦੇ ਨੇ, ਮੰਜੇ ਤੇ ਆਪਾਂ ਥਾਲ ਵੀ ਧਰਦੇ ਆ, ਬਹਿੰਦੇ ਵੀ ਆ, ਪਾਠ ਵੀ ਕਰ। ਥੱਲੇ ਉਧਰ ਥੱਲੇ ਬੇਚੱਜੀ ਜੀ।
ਲੈ ਕੋਈ ਨਾ ਮੈਂ ਤੇਰਾ ਰੌਲਾ ਪਾਉ, ਗਵਾਂਢੀਆਂ ਮਾਰਦੀ ਐ, ਗਵਾਂਢੀਆਂ ਦੇਖ ਲਓ ਮੇਰੇ ਮਾਰਦੀ ਐ, ਆ ਕੰਜਰੀ ਖਾ ਗਈ ਮੈਨੂੰ।
ਚੱਲ ਬਾ ਨਿਕਲ ਬਾ, ਚੱਲ ਚੱਲ ਚੱਲ।
ਟੁੱਟੜਿਆ ਕਿੱਧਰ ਗਿਆ ਤੂੰ ਦਰਸ਼ਨਾ ਮੈਂ ਦਰਸ਼ਨਾ
ਹਾਏ, ਆ ਕੀ ਹੋ ਗਿਆ ਮੰਮੀ?
ਇਹ ਗੋਤਣੀ ਪੱਟ ਦੂੰ ਮੈਂ ਚੰਬੜੀ ਐ, ਚੱਲ।
ਮੈਂ ਕਹਿੰਦੀ ਛੱਡ ਮੇਰੀ ਉਹ ਛੱਡ ਆ ਤੇਰੀ ਮਾਂ ਬੈਲਰ ਦੇਖ ਲੈ ਮੇਰੇ ਵਾਲ ਪੱਟੀ ਜਾਂਦੀ ਐ।
ਮੰਮੀ, ਮੰਮੀ ਹਟ ਜਾ, ਤੂੰ ਹਟ ਜਾ। ਨੀ ਕੀ ਹੋ ਗਿਆ ਤੁਹਾਨੂੰ?
ਇਹ ਕੁਛ ਨਹੀਂ ਹੋਇਆ, ਮੈਂ ਨਾ ਦੋ ਰੋਟੀਆਂ ਮਾਸਾਂ ਸੁੱਕੀਆਂ ਗਿੱਲੀਆਂ ਜਿਹੀਆਂ ਗਲ ਥੱਲੇ ਕਰੀਆਂ ਪਾਣੀ ਨਾਲ, ਉਹਦੇ ਪਿੱਛੇ ਹੀ ਕਲੇਸ਼ ਕਰ ਲਿਆ ਕੇ।
ਹੈਂ? ਨਹੀਂ, ਅੱਡੇ ਅੱਡੇ ਮੈਂ ਪੰਜ ਪਰੌਂਠੇ ਪਕਾਏ ਸੀ ਹਾਥੀ ਦੇ ਸਿਰ ਜਿੱਡੇ ਹੈ, ਤਾਂ ਮੌਜ ਨਾਲ ਸਾਰੇ ਹੜੱਪ ਕੇ ਬਹਿ ਗਈ। ਦੋ ਤੇਰੇ ਲਈ ਬਣਾਏ ਸੀ, ਇੱਕ ਆਪਦੇ ਲਈ ਬਣਾਇਆ ਸੀ ਮੈਂ ਤਾਂ।
ਨੀ ਭਾਬੀ, ਫੇਰ ਕੀ ਹੋ ਗਿਆ? ਕੋਈ ਨਾ, ਤੂੰ ਹੋਰ ਲਾ ਲਾ।
ਪੁੱਤ ਗੱਲ ਸੁਣ, ਤੇਰੇ ਤਾਂ ਐਵੇਂ ਨੌ ਲਾਉਂਦੀ ਐ, ਇਹ ਕੱਲੀ ਹੋਈ ਹੜੱਪਦੀ ਐ, ਰੋਜ਼ ਹੀ ਰੋਜ਼ ਹੀ ਦੇਖਦੀ ਆ ਮੈਂ। ਅੱਜ ਮੇਰੇ ਹਿੜਕੇ ਚੜ ਗਿਆ ਨਾ ਰੋਟੀਆਂ ਦਾ ਡੱਬਾ, ਮੈਨੂੰ ਲੱਗੀ ਸੀ ਭੁੱਖ, ਮੈਂ ਗਈ ਜਦੋਂ ਐ ਲਾਹੇ ਪਏ ਚ ਆਉਂਦੇ ਜਾਂਦੇ। ਹਾਂ ਭਾਈ ਮੈਂ ਤਾਂ ਖਾਦੇ ਆ।
ਨਾ ਨੀ ਮੰਮੀ, ਤੁਸੀਂ ਲੜਿਆ ਨਾ ਕਰੋ, ਉਹ ਉੱਥੇ ਤੱਕ ਆਵਾਜ਼ ਸੁਣਦੀ ਆ ਤੁਹਾਡੀ ਲੜਦਿਆਂ ਦੀ।
ਦੇਖ ਲਾ,
ਕੀ ਕਹਿੰਦੇ ਹੋਣੇ ਲੋਕ?
ਹਲੇ ਤੇ ਸ਼ੁਕਰ ਹੈ ਜਵਾਕੜੀ ਦੇ ਕੋਈ ਨਾਲ ਨਹੀਂ ਆਈ ਕੋਈ ਸਹੇਲੀ ਸੁਹੇਲੀ, ਤੇ ਤੂੰ ਤਾਂ ਕਰਾਤੀ ਸੀ ਉਹਦੀ
ਆ ਬੜਾ ਇਹ ਕਰ ਦਰ,
ਨੀ ਮੰਮੀ ਹਟ ਜਾਓ, ਛੱਡੋ,
ਮੋਟਰ ਮੋਰੂ। ਛੱਡ ਇਹ ਨਹੀਂ ਹੈ ਤੇਰਾ ਹਥਿਆਰ ਇਹ ਤਾਂ ਮੁੱਟੇ ਮਾਰੂ ਬੱਖੀ ਚ
ਛੱਡ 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 ਦੇ, ਨਾਸਾਂ ਚ ਧੱਕ ਦੂੰ ਕਰ ਦਵਾਂ। ਚੱਲ ਛੱਡ ਛੱਡ ਦੇ, ਛੜਾ ਇਹ ਤੋਂ ਕਰ ਦੇ, ਛੜਾ,
ਛੱਡ ਦੇ ਮੰਮੀ, ਮੰਮੀ ਛੱਡ ਛੱਡ।
ਛੱਡਦੀ ਨਹੀਂ ਮੈਂ ਹੁਣ ਛੱਡ।
ਛੱਡ ਛੱਡ ਛੱਡ। ਗੁੜ ਨਾਲ ਰੋਟੀ ਖਾ ਲੈ, ਝੁੱਸ ਲੈ, ਉੱਥੇ ਪਈ ਇੱਕ, ਜਾ ਉਹ ਜਾ।
ਕਿਉਂ ਮੈਂ ਖਾਣਾ ਗੁੜ ਨਾਲ? ਗਰਮੀ ਚ ਮੈਂ ਨਹੀਂ ਬਣਾਉਂਦੀ ਹੁਣ।
ਨੀ ਕਾਹਨੂੰ ਲੜਦੀਆਂ, ਹਟ ਜਾ।
ਆ ਮਾੜੀ ਜਿਹੀ ਜੀਭ ਕੱਢ ਬਾਹਰੇ, ਤੇਰੀ ਇੰਨੀ ਕੁ ਜੀਭ ਵੱਢਣ ਵਾਲੀ ਆ।
ਕੋਈ ਨਾ, ਮੈਂ ਤਾਂ ਪੜੇਵਿਆਂ ਦੀ ਭੁਰਜੀ ਮੰਗਾਉ ਹੁਣ, ਦੇਖੀ ਤਾਂ।
ਲੈ ਦੇਖ ਲੈ, ਦਰਸ਼ਨ ਲਿਆ ਕੇ ਦਊ ਤੈਨੂੰ ਭੁਰਜੀ। ਆ ਦਰਸ਼ਨ ਦੇ ਵਿੱਚ ਮਲਾਈ ਹੋਈ ਆ, ਆਉਣ ਦੇ ਉਹਦੇ ਖਾਖਾਂ ਮੈਂ ਵੀ ਪੱਟੂ।
ਨੀ ਮੰਮੀ ਹਟ ਜਾ ਜੱਸੀ, ਤੂੰ ਵੀ ਧਰਦੇ ਕਰਦ।
ਤੇਰੀ ਮਾਂ ਨੂੰ ਲੈ ਜਾ ਅੰਦਰ, ਥੋੜਾ ਦੇਖ ਲਈ ਤਾਂ ਹਾਰੇ ਚ ਸਿਰ ਤੇ
ਆ ਜਾ,
ਦੇਖ ਦੇਖ ਕਿਵੇਂ ਬੋਲਦੇ ਆ ਰੇ, ਦੇ ਸਰਾ
ਹਟ ਜਾ ਭਾਬੀ, ਕਿਉਂ ਬੋਲਦੀਆਂ?
ਲੈ ਜਾ ਇਹਨੂੰ ਅੰਦਰ, ਬਚ ਜੂਗੀ।
ਆ ਜਾ ਮੰਮੀ,
ਤੇ ਜਾਣ ਦੇ, ਤੇਰੇ ਗਲ ਚ ਨਾ ਫੇਰ ਨਹੀਂ ਪੈ ਜੇ।
ਹਟਦੀ ਨੀ ਮੰਮੀ ਤੂੰ।
ਆ ਲੈ, ਆ ਲੈ ਕਿਵੇਂ ਆਉਂਦੀ ਆ ਚੜ ਚੜ
ਆ ਜਾ।
ਸੜੀ ਹੋਈ,
ਭਾਬੀ, ਭਾਬੀ।
ਲੱਤ ਮਾਰਦੀ ਲੱਤ ਮਾਰਦੀ ਆ ਉਰੇ।
ਨੀ ਮੰਮੀ ਕਾਹਨੂੰ, ਹਟ ਜਾ।
ਇਹ ਨੂੰਹ ਨੂੰਹ ਹੈ ਮੇਰੀ, ਇਹ ਨੂੰਹ ਹੈ ਇਹ।
ਭਾਬੀ ਤੂੰ ਵੀ ਹਟ ਜਾ ਕਰ, ਕਿਉਂ ਤੁਸੀਂ ਰੋਜ਼ ਨਿੱਤ ਨਵਾਂ ਕਲੇਸ਼ ਖੜਾ ਕਰ ਰੱਖ ਲੋ?
ਨੀ ਮਾਂ, ਤੈਨੂੰ ਤਾਂ ਪਤਾ ਉਹ ਸਿੱਧਰੀ ਆ, ਤੇਰੇ ਕੁਝੇ ਕੁਛ ਮਾਰਿਆ ਉਹਨੇ ਚੱਕ ਕੇ ਫੇਰ ਤੂੰ ਚੁੱਪ ਕਰ ਜਾ ਕਰ।
ਬੇੜਾ ਬੈਠੇ ਨੇ ਕਹਿੰਦੇ ਸੀ ਮਾੜੀ ਮੋਟੀ ਸਿੱਧਰੀ ਐ, ਦੋ ਕੁ ਪੈਸੇ ਰੁਪਈਏ ਚੋਂ, ਇਹ ਤਾਂ ਜੜੋਂ ਹੀ ਸਿੱਧਰੀ ਐ। ਇਹਦਾ ਮੋਟਾ ਦਿਮਾਗ ਲੈ ਲਈ ਮੈਂ ਤਾਂ ਕਿੱਥੇ ਮੁੰਡਾ ਵਿਆਹ ਲਿਆ, ਫਸ ਗਈ, ਮਰਦੀ ਨਹੀਂ ਹੁਣ ਖਹਿੜਾ ਨਹੀਂ ਛੁੱਟਦਾ ਹੈਗਾ।
ਕੀ ਕਹਿੰਦੇ ਹੁਣ ਲੋਕ, ਉਹਨਾਂ ਦੇ ਘਰਾਂ ਸੁਣਦਾ ਹੋਊਗਾ।
ਵੀਰ ਰੋਜ਼ ਦੇ ਕੰਜਰਖਾਨਾ ਹੈ, ਕਿਹੜਾ ਇੱਕ ਦਿਨ ਦਾ ਹੈਗਾ? ਨਾਲੇ ਆ ਤਾਂ ਹੁਣ ਸਾਰੀ ਉਮਰ ਨੂੰ ਪਚੇਊ ਲੱਗੀ ਐ, ਐਦੂ ਤਾਂ ਰੱਬ ਮੈਨੂੰ ਹੀ ਚੱਕ ਲੈ ਇਹੋ ਜਿਹੇ ਕਮਲੇ ਬਾਜੇ ਨਾਲੋਂ।
ਤੂੰ ਚੁੱਪ ਕਰ ਜਾ ਕਰ, ਉਹ ਆਪ ਹੀ ਬੋਲ ਕੇ ਹਟ ਜਾ ਕਰੂਗੀ।
ਕਾਹਨੂੰ ਹਟਦੀ ਐ, ਮਾਰਨ ਆਉਂਦੀ ਐ ਧੀਏ, ਸਣੇ ਛਿੱਤਰੀ ਮੰਜੇ ਤੇ ਚੜ ਜਾਂਦੀ ਐ।
ਜੇ ਉਹਨੇ ਤੇਰੇ ਸੱਚੀ ਕੁਛ ਮਾਰਿਆ ਚੱਕ ਕੇ ਫੇਰ ਕੀ ਬਣੂ?
ਨਹੀਂ ਚੱਲ ਦੇਖੀ ਜਾਊ, ਜਦੋਂ ਆਪ ਹੀ ਲਾਇਆ ਬਾਹਰ ਚ ਬੂਟਾ, ਹੁਣ ਭੁਗਤਣਾ ਤਾਂ ਮੈਨੂੰ ਪਊਗਾ ਹੀ, ਕਿਸੇ ਲੋਟ ਨਹੀਂ ਖਹਿੜਾ ਛੁੱਟਦਾ ਹੈਗਾ। ਜਾਂ ਤੂੰ ਐਂ ਕਰ, ਉੱਥੇ ਚਾਹ ਪਈ ਐ, ਚਾਹ ਪੀ ਲੈ ਆਪਦੀ, ਫਿਰ ਪੜਨ ਵਗ ਜੀ।
ਚੰਗਾ।
ਮੈਂ ਤਾਂ ਨਾ ਪਛਤਾਉਣੀ ਆ, ਐਦੂ ਤਾਂ ਮੈਂ ਆਪਦਾ ਪੁੱਤ ਕੁਮਾਰਾ ਰੱਖ ਲੈਂਦੀ, ਕਾਹਨੂੰ ਇਹੋ ਜੀ ਬਿਆੜ ਬੂਟੀ ਲਿਆਂਦੀ ਇਹ।
ਹਾਂ ਮਿੱਤਰਾਂ ਦੀ ਕੁੜਤੀ ਤੇ ਘੁੱਗੀਆਂ ਮੋਰਨੀਆਂ ਪਾਵਾਂ, ਹਾਂ ਮਿੱਤਰਾਂ ਦੀ ਕੁੜਤੀ ਤੇ ਘੁੱਗੀਆਂ ਮੋਰਨੀਆਂ ਪਾਵਾਂ। ਦੇਖ ਇਹਨਾਂ ਨੂੰ ਤਾਂ ਲੱਖਾਂ।
ਹਾਏ ਨੀ ਭਾਬੀ, ਆ ਕੀ ਕਰੀ ਜਾਨੀ ਆ?
ਕਿਉਂ ਨਹੀਂ, ਜਿਹੜਾ ਤੁਹਾਨੂੰ ਮਾਵਾਂ ਧੀਆਂ ਨੂੰ ਕਰਨਾ ਨਹੀਂ ਆਉਂਦਾ ਉਹ ਕਰਦੀ ਆ।
ਮੰਮੀ ਤਾਂ ਸੱਚੀ ਕਹਿੰਦੀ ਆ, ਤੂੰ ਤਾਂ ਬਹੁਤ ਔਖਾ ਕਰਿਆ। ਮੈਂ ਤਾਂ ਕਾਲਜ ਵਗ ਜਾਂਦੀ ਆ, ਤੂੰ ਤਾਂ ਕੁਛ ਨਾ ਕੁਛ ਫਿਰ ਮਗਰੋਂ ਕਰਦੀ ਹੀ ਰਹਿਨੀ ਆ ਇਹੋ ਜਿਹਾ ਕੁਛ।
ਨਹੀਂ, ਮੈਂ ਉਹ ਕਰਦੀ ਜਿਹੜਾ ਤੈਨੂੰ ਮਾਵਾਂ ਧੀਆਂ ਨੂੰ ਕਰਨਾ ਨਹੀਂ ਆਉਂਦਾ ਹੈ। ਆਹ ਤੌੜਾ ਪਿਆ ਸੀਗਾ, ਇਹਦੇ ਲਿਓੜ ਲਾਉਣੀ ਆ, ਲਿਓੜ ਹੈ, ਕਾਲਾ ਨਹੀਂ ਹੋਊਗਾ ਫਿਰ ਇਹ।
ਨੀ ਭਾਬੀ ਹਟ ਜਾ, ਖੜੀ ਹੋ ਤੂੰ ਇੱਥੋਂ।
ਪਰ ਹੋ ਜਾ ਨੀ, ਮੈਂ ਗੋਹਾ ਮਾਰੂ ਮੂੰਹ ਤੇ।
ਨੀ ਹਟ ਜਾ, ਕਾਹਨੂੰ ਪੁੱਠੇ ਕੰਮ ਕਰੀ ਜਾਨੀ ਆ?
ਕਿਉਂ? ਹਾਂ, ਜੇ ਮੈਂ ਕੰਮ ਕਰਦੀ ਤਾਂ ਮੈਂ ਪੁੱਠੇ ਕੰਮ ਕਰਦੀ ਆ ਹੈ ਜਾ ਨਹੀਂ, ਪਰ ਜੇ ਮੈਂ ਵਿਹਲੀ ਬੈਨੀ ਆ ਤਾਂ ਫਿਰ ਕਹਿੰਦੀਆਂ ਨੇ
ਨੀ ਮੰਮੀ ਉਰੇ ਆਈ, ਦੇਖੀ ਭਾਬੀ ਕੀ ਕਰੀ ਜਾਂਦੀ ਆ।
ਨਾ ਕੀ ਹੋ ਗਿਆ?
ਲਿਓੜ ਲਾਉਣੀ ਆ, ਲਿਓੜ।
ਹਾ ਤੇਰੇ ਨਪੁੱਤੀ ਦੀ ਧੀਏ, ਨੀ ਤੈਨੂੰ ਜੰਮਣ ਲੱਗੀ ਤੇਰੀ ਮਾਂ ਕਿਉਂ ਨਾ ਮਰ ਗਈ ਕੰਜਰੀਏ?
ਤੂੰ ਮਰਨੀ, ਮੇਰੀ ਮਾਂ ਨੂੰ ਕਹੀ ਜਾਨੀ ਆ ਮਰ ਜਾ।
ਆ ਦੇਖ ਲੈ, ਕਹਿੰਦੀ ਹੁੰਨੀ ਆ ਲੜਦੀਆਂ ਨਾ ਲੜਦੀਆਂ।
ਹਾਂ ਲੈ, ਮੇਰੀ ਮਾਂ ਨੂੰ ਜਾ ਕੇ ਮੈਂ ਗੋਹਾ ਮਾਰੂ ਮੂੰਹ ਤੇ।
ਨੀ ਭਾਬੀ ਖੜੀ ਹੋ ਜਾ, ਕਾਹਨੂੰ ਇੱਥੇ ਫੇਰ ਲੜਾਈ ਸ਼ੁਰੂ ਕਰਨੀ ਆ ਤੁਸੀਂ?
ਚੱਲ ਉਰੇ ਨਹੀਂ ਲਾਉਂਦੀ ਮੈਂ, ਹੂੰ, ਮੈਂ ਉਰੇ ਲਾ ਲੈਨੀ ਆ।
ਆ ਤੇਰੇ ਬਾਪ ਦਾ ਬਹਿ ਜੇ ਬੇੜਾ ਤੇਰੇ ਦਾ ਕੰਜਰ ਦਾ ਔਤਾਂ ਦੀਏ।
ਉਰੇ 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 ਉਰੇ
ਨੀ ਭਾਬੀ।
ਖੜ ਜਾ ਖੜ ਜਾ ਖੜ ਜਾ ਖੜ ਜਾ, ਖੰਡ ਵਾਲਾ ਪਰੌਂਠਾ ਪਕਾ ਕੇ ਦੂੰ, ਖੰਡ ਵਾਲਾ ਪਰੌਂਠਾ ਪਕਾ ਕੇ ਦੂੰ ਤੈਨੂੰ, ਖੜ ਜਾ।
ਉਰੇ ਉਰੇ। ਖੰਡ ਵਾਲਾ ਪਰੌਂਠਾ ਪਕਾ ਕੇ ਨਹੀਂ ਦਿੰਦੀ ਹੈਗੀ, ਵਾਸਤਾ ਨਹੀਂ ਊਂ ਖੰਡ ਵਾਲਾ ਪਰੌਂਠਾ ਪਕਾ ਕੇ ਦਿੰਨੀ ਆ।
ਮੈਂ ਖੰਡ ਵਾਲਾ ਪਰੌਂਠਾ ਪਕਾ ਕੇ ਦੂੰ, ਐਂ ਕਰ ਪੁੱਤ ਬਣ ਕੇ ਇਹ ਇਹਨੂੰ ਇਹਨੂੰ ਨਾ ਇੱਥੇ ਧਰ ਦੇ, ਇੱਥੇ ਧਰ ਦੇ ਗੋਹੇ ਨੂੰ, ਤੇ ਇਹ- ਇਹ- ਇਹਨੂੰ ਉੱਤੋਂ ਲਾ ਕੇ ਧਰ ਦੇ, ਤਾਂ ਬਾਹਲੀ ਸਿਆਣੀ ਆ। ਅਰੇ ਤੇਰੀ ਆ, ਇਹਨੂੰ ਇੱਥੇ ਲਾ ਕੇ ਧਰ ਦੇ।
ਲੈ, ਜੇ ਨਾ ਬਣਾ ਕੇ ਦਿੱਤਾ ਨਾ ਖੰਡ ਵਾਲਾ ਪਰੌਂਠਾ, ਹੁਣ ਦੇਖੀ ਫਿਰ ਆਟੇ 'ਚ ਗੋਹਾ ਰਲਾਊ। ਲੈ ਆ ਚੱਕ ਲੈ।
ਐਂ ਕਰ ਪੁੱਤ, ਉਹ ਉੱਥੇ ਨਾ ਸਨਲੇਟ ਸਾਬਣ ਪਈ ਆ, ਉਹਦੇ ਨਾਲ ਹੱਥ ਧੋ ਲੈ, ਫਿਰ ਵਧੀਆ ਵਧੀਆ ਵਾਸ਼ਨਾ ਆਊਗੀ ਇਹਦੇ ਚ।
ਕਿੱਥੇ?
ਜਾ ਵਗ।